ਔਰ ਪੰਜਾਬ ਦੇ ਸਿੱਖਿਆ ਦੇ ਖੇਤਰ 'ਚ ਬਹੁਜਨ ਸਮਾਜ ਪਾਰਟੀ ਕ੍ਰਾਂਤੀ ਕਰਨਾ ਚਾਹੁੰਦੀ ਆ। ਸਰਕਾਰੀ ਸਕੂਲਾਂ 'ਚ 100% ਪੋਸਟਾਂ ਭਰਨੀਆਂ, ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਜਿਹੜਾ ਪਿਛਲੇ 16 ਸਾਲਾਂ ਤੋਂ ਬਣਿਆ ਪਿਆ, ਕਾਂਗਰਸ, ਅਕਾਲੀ, ਬੀਜੇਪੀ, ਆਪ ਪਾਰਟੀ ਨੇ ਅੱਜ ਤੱਕ ਲਾਗੂ ਨਹੀਂ ਕੀਤਾ। 25% ਗਰੀਬਾਂ ਦੇ ਬੱਚੇ ਮੁਫਤ ਸਿੱਖਿਆ ਦੇ ਹੱਕਦਾਰ ਆ ਪ੍ਰਾਈਵੇਟ ਸਕੂਲਾਂ 'ਚ, ਲੇਕਿਨ ਚਾਰੇ ਪਾਰਟੀਆਂ ਦੇ ਮੁੱਖ ਮੰਤਰੀਆਂ ਨੇ ਉਹਨੂੰ ਲਾਗੂ ਨਹੀਂ ਕੀਤਾ। ਬੀਐਸਪੀ ਇਹ ਕ੍ਰਾਂਤੀ ਕਰੂਗੀ, ਅਸੀਂ ਲਾਗੂ ਕਰਾਂਗੇ। ਸਿਹਤ ਕ੍ਰਾਂਤੀ ਕਰਾਂਗੇ, ਕਿਰਤੀ ਦੇ ਲਈ ਆਤਮ ਨਿਰਭਰਤਾ ਦਾ ਸਨਮਾਨ ਦਾ ਵਾਤਾਵਰਨ ਸਿਰਜਾਂਗੇ, ਸੜਕਾਂ ਤੇ ਰੁਲ ਰਹੀ ਕਿਸਾਨੀ ਸੰਭਾਲਾਂਗੇ, ਉਦਯੋਗ ਸੰਭਾਲਾਂਗੇ ਔਰ ਬਰਬਾਦ ਹੋ ਚੁੱਕੇ ਪੰਜਾਬ ਨੂੰ ਬਰਬਾਦੀ ਚੋਂ ਉਭਾਰਾਂਗੇ। ਇਹ ਮਕਸਦ ਲੈ ਕੇ ਬਹੁਜਨ ਸਮਾਜ ਪਾਰਟੀ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਰੈਲੀ ਕਰਨ ਜਾ ਰਹੀ ਹੈ।